ਸਿੰਘ ਜੀ, ਇਹ ਮਾਮਲੇ ਦੇ ਵਿੱਚ ਦੋਸ਼ੀ ਨੂੰ ਪੇਸ਼ ਕੀਤਾ, ਕੀ ਹੋਇਆ?
ਅਸੀਂ ਮੁਕੱਦਮਾ ਦਰਜ ਸੀ, ਮੁਕੱਦਮਾ ਨੰਬਰ ਅਠਾਈ ਹੈ ਸੱਤ ਸੱਤ ਚੌਵੀ ਦਾ, ਜੋਗਿੰਦਰ ਸਿੰਘ ਦੇ ਖਿਲਾਫ, ਪੁੱਤਰ ਨਿਆਮਤ ਰਾਏ, ਵਾਸੀ ਚੱਕ ਜਮਾਲਗੜ੍ਹ। ਤੇ ਇਹਦੀ ਕੱਲ੍ਹ ਅਰੈਸਟ ਪਾਈ, ਅਰੈਸਟ ਕੀਤਾ।
ਜੀ।
ਅਰੈਸਟ ਪਾ ਕੇ ਤੇ ਅੱਜ ਅਸੀਂ ਜੱਜ ਸਾਹਿਬ ਦੇ ਪੇਸ਼ ਕੀਤਾ ਤੇ ਜੋ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਇਹਨਾਂ ਡੂੰਘਾਈ ਨਾਲ ਪੁੱਛ ਕੀਤੀ ਜਾਊਗੀ, ਜੋ ਮਿਸਲ ਸਫਾ ਮਿਸਲ ਦੀ ਸਹਾਇਤਾ ਹੋਊਗੀ ਉਹ ਲੈਂਦੀ ਜਾਊਗੀ।
ਦੋਸ਼ੀ ਕੋਈ ਮੰਨਿਆ ਵੀ ਹੈ ਕਿ ਨਹੀਂ?
ਦੋਸ਼ੀ ਇਸੇ ਵਾਸਤੇ ਰਿਮਾਂਡ ਲਿਆ,
ਅੱਛਾ।
ਕੋਈ ਢੁਕਵਾਂ ਜਵਾਬ ਨਹੀਂ ਦੇ ਰਿਹਾ।
ਜੀ।
ਇਹ ਤਫਤੀਸ਼ ਜਾਰੀ, ਆਪਣੇ ਡੂੰਘਾਈ ਨਾਲ ਤਫਤੀਸ਼ ਕਰਨ ਦੀ ਖਾਤਰ ਰਿਮਾਂਡ ਲਿਆ।
ਸਰ, ਇਹ ਆਪ ਅਰੈਸਟ ਹੋਇਆ ਕਿ ਤੁਸੀਂ ਆਪ ਇਹਨਾਂ ਨੂੰ ਕੀਤਾ?
ਅਸੀਂ ਆਪ ਅਰੈਸਟ ਕੀਤਾ।
ਤੇ ਇਹ ਕਹਿ ਰਿਹਾ ਕਿ ਮੈਂ ਸਵੇਰੇ ਅੱਠ ਵਜੇ ਆਪ ਡੀਐਸਪੀ।
ਆਪ ਸਿਲੰਡਰ ਕੀਤਾ ਡਿਪਟੀ ਦਫ਼ਤਰ ਜਾ ਕੇ।
ਉਹ ਤਾਂ ਕਹਿੰਦੇ ਹੁੰਦੇ ਆ, ਅਸੀਂ ਆਪ ਅਰੈਸਟ ਕੀਤਾ।
ਸਰ, ਜਿਹੜਾ ਇਹ ਜਮਾਲਗੜ੍ਹ ਪਿੰਡ ਵਾਲਾ ਇਹ ਮਾਮਲਾ ਦਾ ਇਹਦੇ ਤੇ ਤੁਹਾਡਾ ਕੀ ਕਹਿਣਾ?
ਇਹ ਦੇਖੋ, ਬੜੀ ਕਾਨੂੰਨੀ ਤੇ ਮੰਦਭਾਗੀ ਹਰਕਤ ਕੀਤੀ ਹੈ ਬੰਦੇ ਨੇ। ਸਮਾਜ 'ਚ ਇਹ ਜਿਹੜੇ ਕੁਰੀਤੀਆਂ ਨੇ, ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ, ਇਹਨਾਂ ਨੂੰ ਸਖਤ ਸਖਤ ਹੱਥਾਂ ਨਾਲ ਲੈਣਾ ਚਾਹੀਦਾ ਹੈ। ਤੇ ਜੋ ਉਸਨੇ ਕੀਤਾ ਹੈ, ਇਸ ਲਈ ਇਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਇਹਨੂੰ ਪੂਰਾ ਕੇਸ ਦਮ ਖਮ ਨਾਲ ਅਸੀਂ ਲੜਾਂਗੇ ਇਹਦੇ ਖਿਲਾਫ ਵੀ, ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਜੁਰਅਤ ਨਾ ਕਰ ਸਕੇ।
ਸਰ, ਕੋਈ ਰਿਮਾਂਡ ਵਗੈਰਾ ਮਿਲਿਆ ਇਹਨਾਂ ਨੂੰ?
ਦੋ ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਦਿੱਤਾ ਜੀ। ਅੱਜ ਪੇਸ਼ ਹੋਇਆ ਸੀ, ਦਲੀਲਾਂ ਸੁਣੀਆਂ ਗਈਆਂ ਜੱਜ ਸਾਹਿਬ ਵੱਲੋਂ। ਜੱਜ ਸਾਹਿਬ ਕੋਲ ਜੱਜ ਸਾਹਿਬ ਵੱਲੋਂ ਆਰੇ ਵੱਲੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ ਗਈ। ਉਹ ਸਾਰੀਆਂ ਦਲੀਲਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ, ਸਤਾਰਾਂ ਤਰੀਕ ਤੱਕ ਦਿੱਤਾ।
ਕਿੰਨੀ ਕੁ ਏਜ ਸਰ ਇਹਨਾਂ ਦੀ?
ਇਹਦੇ ਕਹਿਣ ਮੁਤਾਬਕ ਇਹਦੀ ਉਮਰ ਸਾਲ ਦੀ ਹੈ, ਸੱਠ ਪੈਂਹਠ ਸਾਲ ਦੀ ਹੈ ਜੀ।
ਜਿਹੜੀ ਬੱਚਿਆਂ ਨਾਲ ਹਰਕਤ ਹੋਈ, ਉਹ ਕਿੰਨੇ ਕਿੰਨੇ ਸਾਲ ਦੀ?
ਉਹ ਛੇ ਸੱਤ ਸਾਲ ਦੀ ਹੈ, ਛੇ ਸਾਲ ਦੀ ਹੈ, ਦੂਜੀ ਸੱਤ ਸਾਲ ਦੀ ਹੈ ਜੀ।
ਠੀਕ ਜੀ।
ਜੋਗਿੰਦਰ।
ਜਿਹੜਾ ਇਹ ਗੁਰਦੁਆਰੇ ਤੁਸੀਂ ਹਰਕਤ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੁਛ ਨਹੀਂ ਕੀਤਾ ਜੀ, ਤਾਂ ਮੈਂ ਪੰਚਾਇਤ ਨੂੰ ਦਬਾਅ ਕਰਕੇ ਬਸ ਬਣਾ ਦਿੱਤਾ ਪ੍ਰੋਪਗੈਂਡਾ।
ਨਹੀਂ। ਹਾਂਜੀ।
ਬਸ ਉਹ ਪਾਰਟੀ ਬਾਜੀ ਕਰਕੇ ਉਹਨਾਂ ਨੇ ਦਬਾਅ ਪਾ ਦਿੱਤਾ ਉੱਥੇ ਬਸ।
ਨਹੀਂ, ਪਾਰਟੀ ਬਾਜੀ ਵਾਸਤੇ ਇਹ ਐਡਾ ਇਹੋ ਜਿਹਾ ਕੋਈ ਇਲਜ਼ਾਮ ਲਾ ਸਕਦੇ ਆ ਕਿ ਬੱਚਿਆਂ ਨਾਲ ਤੁਸੀਂ ਛੇੜਛਾੜ ਕੀਤੀ ਗੁਰਦੁਆਰੇ ਦੇ ਅੰਦਰ, ਉਹ ਬੱਚਿਆਂ ਨੂੰ ਖਿੱਚਿਆ, ਉਹ ਬੱਚਿਆਂ ਦੇ ਫੇਸ ਤੇ ਨਿਸ਼ਾਨ ਵੀ ਨੇ।
ਉਹ ਫਿਰ ਨਿਸ਼ਾਨ ਸੁਣ ਆਪੇ ਬਣਾਏ ਨੇ।
ਹੈਂ?
ਉਹਨੇ ਆਪੇ ਪਤਾ ਨਹੀਂ ਕਿਵੇਂ ਬਣਾ ਲੈਣੇ, ਮੇਰਾ ਮੈਂ ਕੁਛ ਨਹੀਂ ਕੀਤਾ ਬੱਚਿਆਂ ਨੂੰ।
ਤੁਸੀਂ ਕੁਝ ਨਹੀਂ ਕੀਤਾ?
ਨਾ।
ਇਹ ਜਿਹੜੇ ਇਲਜ਼ਾਮ ਲਗਾਏ ਜਾਂਦੇ ਉਹ ਕੀ ਬੇਬੁਨਿਆਦ?
ਉਹ ਕਰੇ ਆਪ ਇਹਨਾਂ ਦੋ ਤਿੰਨ ਘੰਟੇ ਬੈਠੇ ਨੇ ਉੱਥੇ ਵੱਖਰੇ।
ਹੈਂ?
ਉਹ ਦੋ ਤਿੰਨ ਘੰਟੇ ਬੈਠੇ ਨੇ ਵੱਖਰੇ।
ਹਾਂ।
ਮੈਂ ਫਿਰ ਉਹਨਾਂ ਦੇ ਘਰੇ ਵੀ ਗਿਆ।
ਹਾਂ।
ਬਾਜ਼ਾਰ ਤੋਂ ਮਿਲੇ ਨੇ।
ਅੱਛਾ।
ਬਸ ਉਹ ਨਹੀਂ, ਅਸੀਂ ਜੋ ਕਰਨਾ ਸੀ ਕਰ ਲਿਆ ਬਸ।
ਅੱਛਾ।